ਚੰਗਾ ਰਮਨ, ਮੈਂ ਫਿਰ ਚੱਲਦਾ ਵਾਂ। ਜੇ ਤੇ ਜੋਤ ਆ ਗਈ ਤੇ ਠੀਕ ਆ, ਨਾ ਆਈ ਤੇ ਫਿਰ ਮੇਰਾ ਵੀ ਕੀ ਵਸ ਵਾ। ਗੱਲ ਵਾ ਪੁੱਤ ਇੱਦਾਂ, ਪਤਾ ਤੁਹਾਨੂੰ ਵੀ ਹੈਗਾ ਸਾਰਾ ਤੇ ਜੋਤ ਨੂੰ ਵੀ ਹੈਗਾ ਜੋ ਘਰ ਦੇ ਵਿੱਚ ਹੁੰਦਾ ਰਿਹਾ।
ਹਾਂਜੀ।
ਇਹਦੇ ਵਿੱਚ ਪੁੱਤ ਦੱਸ ਮੇਰਾ ਕੋਈ ਕਸੂਰ ਹੈਗਾ?
ਉਹ ਤਾਂ ਅੱਗੇ ਵਿਚਾਰੀ ਕਹਿੰਦੀ ਹੈ ਕਿ ਡੈਡੀ ਤੇ ਕੋਈ ਗੱਲ ਕਰਦਾ ਹੀ ਨਹੀਂ ਹੈ ਮੇਰੇ ਨਾਲ। ਕੋਈ ਗੱਲ ਨਹੀਂ ਮਾਸੜ ਜੀ, ਉਹਦੇ ਵਿਚਾਰ ਕਰਾਂਗੇ ਹੀ ਹੋਣਾ ਹੀ, ਪਰ ਜਿਹੜਾ ਧੱਕਾ ਹੋਇਆ ਵਾ ਨਾ, ਉਹ ਨੀ ਨਾ ਜਰਿਆ ਜਾਣ ਡਿਆ ਸਾਡੇ ਕੋਲ। ਮੁਖਤਿਆਰ ਭਾਈ ਤੇ ਜਾਂਦੇ ਹੀ ਨਹੀਂ ਸੀ ਘਰ, ਉਹ ਕਹਿੰਦੇ ਵੀ ਪਹਿਲਾਂ ਥਾਣੇ ਜਾਣਾ ਵਾ।
ਠੀਕ।
ਉਹ ਤੇ ਮਸਾਂ ਮੈਂ ਖੜੇ ਉੱਥੇ, ਮੈਂ ਰਿਸ਼ਤੇਦਾਰੀ ਦਾ ਮਾਮਲਾ ਵਾ।
ਮੰਮੀ, ਡੈਡੀ ਨਾ ਤਾਂ ਫੋਨ ਚੁੱਕਣ ਡੇ ਹੋ ਤੇ ਬਾਹਰੋਂ ਹੋ ਕੇ ਆਇਆ ਵਾਂ, ਅਜੇ ਤੱਕ ਨਹੀਂ ਉਹ ਆਏ।
ਦਲਜੀਤ, ਜਿਹੜੇ ਹਿਸਾਬ ਨਾਲ ਇੱਥੋਂ ਗਏ ਆ ਨਾ, ਐਡੀ ਸੌਖੀ ਤਾਂ ਉਹਨੇ ਵੀ ਨਹੀਂ ਆਉਣਾ।